Kind of scene regarding with Illuminati or something controversial about Illuminati. So unfortunately, the movie.
Punjabi film Shaunki Sardar ਤੇ ਵਿਦੇਸ਼ਾਂ 'ਚ ਲੱਗੀ ਰੋਕ। ਫਿਲਮ ਦੇ ਸੀਨ ਵਿੱਚ ਕੀਤੀ ਗਈ ਸੀ ਸੀਕ੍ਰੇਟ ਸੁਸਾਇਟੀ ਦੀ ਗੱਲ।
ਰੱਬ ਡਰਾਉਂਦਾ ਹੈ, ਸ਼ੈਤਾਨ ਬੰਦੇ ਨੂੰ ਦਲੇਰ ਬਣਾਉਂਦਾ ਹੈ। ਰੱਬ ਬੰਦੇ ਨੂੰ ਦਬਾ ਕੇ ਰੱਖਦਾ ਹੈ, ਸ਼ੈਤਾਨ ਮੋਢਿਆਂ ਤੇ ਚੱਕ ਕੇ ਰੱਖਦਾ ਹੈ।
Illuminati ਦੇ ਨਾਂ ਕਰਕੇ ਹੋਇਆ ਫਿਲਮ ਦਾ ਇਤਰਾਜ਼। Punjabi ਫਿਲਮਾਂ ਤਾਂ ਸਿਨੇਮਾ ਘਰਾਂ 'ਚ ਬਹੁਤ ਰਿਲੀਜ਼ ਹੁੰਦੀਆਂ ਨੇ, ਪਰ ਹਾਲ ਹੀ 'ਚ babbu maan ਦੀ ਫਿਲਮ shaunki sardar ਨਾਲ ਜੁੜਦਾ ਇੱਕ ਵਿਵਾਦ ਸਾਹਮਣੇ ਆਇਆ ਹੈ, ਜੋ ਅੱਗ ਵਾਂਗ ਫੈਲ ਰਿਹਾ ਹੈ। ਜੀ ਹਾਂ, ਵਿਸਤਾਰ 'ਚ ਗੱਲ ਕਰੀਏ ਤਾਂ ਫਿਲਮ ਨੂੰ Punjab ਸਣੇ ਭਾਰਤ ਦੇ ਵੱਖ-ਵੱਖ ਇਲਾਕਿਆਂ 'ਚੋਂ ਪਿਆਰ ਮਿਲ ਰਿਹਾ ਹੈ ਤੇ babbu maan, ਗੁਰੂ ਰੰਧਾਵਾ ਦੀ ਐਕਟਿੰਗ ਸਣੇ ਫਿਲਮ ਦੀ ਕਹਾਣੀ ਦੀ ਹਰ ਕੋਈ ਤਾਰੀਫ ਵੀ ਕਰ ਰਿਹਾ। ਲੋਕਾਂ ਦਾ ਕਹਿਣਾ ਹੈ ਕਿ ਫਿਲਮ ਵਿੱਚ ਸਭ ਨੂੰ ਰੱਬ ਨਾਲ ਜੋੜਨ ਦੀ ਗੱਲ ਕਹੀ ਗਈ ਹੈ ਤੇ ਸ਼ੈਤਾਨ ਵਰਗੇ ਵਹਿਮਾਂ ਭਰਮਾਂ ਤੋਂ ਦੂਰ ਰਹਿਣ ਦਾ ਸੰਦੇਸ਼ ਦਿੱਤਾ ਗਿਆ। ਪਰ ਹਾਲ ਹੀ 'ਚ ਤੁਹਾਨੂੰ ਦੱਸ ਦਈਏ ਕਿ ਇਸ ਫਿਲਮ ਨੂੰ ਵਿਦੇਸ਼ ਦੇ ਸਿਨੇਮਾ ਘਰਾਂ 'ਚ ਇਹ ਕਹਿੰਦੇ ਹੋਏ ਉਤਾਰ ਦਿੱਤਾ ਗਿਆ ਕਿ ਫਿਲਮ ਦੇ ਕੁਝ ਸੀਨ controversy ਪੈਦਾ ਕਰਦੇ ਹਨ। ਦੱਸ ਦਈਏ, ਹਾਲ ਹੀ 'ਚ ਇਸ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਕੁਝ ਲੋਕ ਵਿਦੇਸ਼ੀ ਸਿਨੇਮਾ ਘਰ ਵਿੱਚ ਟਿਕਟ ਬੁੱਕ ਕਰਦੇ ਹੋਏ ਨਜ਼ਰ ਆਉਂਦੇ ਨੇ, ਪਰ ਉਹਨਾਂ ਨੂੰ ਕੋਈ ਵੀ ਸ਼ੋਅ shaunki sardar ਦਾ ਵੇਖਣ ਨੂੰ ਨਹੀਂ ਮਿਲਦਾ। ਤਾਂ ਜਦੋਂ ਥੀਏਟਰ ਦੇ ਕਰਮਚਾਰੀ ਨਾਲ ਨੌਜਵਾਨ ਵੱਲੋਂ ਗੱਲਾਂ ਕੀਤੀਆਂ ਜਾਂਦੀਆਂ ਨੇ ਤਾਂ ਉਸ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਫਿਲਮ ਦੇ ਕੁਝ ਸੀਨਸ ਵਿੱਚ illuminati ਦਾ ਜ਼ਿਕਰ ਕੀਤਾ ਗਿਆ, ਜੋ ਕਿ ਇਤਰਾਜ਼ਯੋਗ ਹੈ। ਦੱਸ ਦਈਏ, ਹਾਲਾਂਕਿ ਫਿਲਮ ਵਿੱਚ ਕਿਸੇ ਸੰਸਥਾ ਨੂੰ ਕੋਈ ਸੱਟ ਪਹੁੰਚਾਉਣ ਦੀ ਗੱਲ ਨਹੀਂ ਕੀਤੀ ਗਈ ਤੇ ਨਾ ਹੀ ਅਜਿਹੇ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ, ਪਰ ਕੁਝ ਅਜਿਹੀਆਂ ਪਾਵਰਸ ਵੱਲੋਂ ਫਿਲਮ ਨੂੰ ਸਿਨੇਮਾ ਘਰਾਂ ਵਿੱਚ ਲੱਗਣ ਤੋਂ ਵਰਜਿਆ ਗਿਆ, ਜਿਸ ਦੀ ਹਰ ਕੋਈ ਘਣੀ ਨਿੰਦਾ ਕਰ ਰਿਹਾ ਹੈ। ਫਿਲਮ ਦੇ ਰਿਵਿਊਜ਼ ਬਾਰੇ ਜੇਕਰ ਗੱਲ ਕਰੀਏ ਤਾਂ ਲੋਕਾਂ ਵੱਲੋਂ Punjab ਸਣੇ ਪੂਰੇ ਭਾਰਤ ਵਿੱਚ ਇਸ ਨੂੰ ਪਿਆਰ ਮਿਲ ਰਿਹਾ ਹੈ, ਪਰ ਹਾਲ ਹੀ 'ਚ ਆਈ ਇਸ ਖਬਰ ਨੇ ਪੰਜਾਬੀਆਂ ਨੂੰ ਕਾਫੀ ਨਿਰਾਸ਼ ਕੀਤਾ ਹੈ। ਤੁਹਾਡੇ ਇਸ ਬਾਰੇ ਆਪਣੇ ਕੀ ਵਿਚਾਰ ਨੇ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ।
ਉਹ ਯਾਰ ਨਹੀਂ ਸ਼ੋਅ ਹੁੰਦੀ, ਇੱਥੇ ਵੀ ਨਹੀਂ ਸ਼ੋਅ ਹੁੰਦੀ। ਇੱਕ ਵਾਰੀ ਫੇਰ ਆਨਲਾਈਨ ਵੇਖੋ। ਹਾਂ, ਭਰਾਵਾ, ਸਵੇਰੇ ਸੱਤ ਟਿਕਟਾਂ ਕਰਾਈਆਂ ਰੇ।
ਉਹ ਯਾਰ, ਸਟਾਫ ਨੂੰ ਆਵਾਜ਼ ਮਾਰਿਓ। Excuse me.
Sorry, can you help us for a second? Bro, we actually booked um seven tickets in the morning for movie Shaunki Sardar.
Yeah. Okay, got it.
Yeah, it was eight o'clock show, but it's not even showing. I want to book more, but it's not showing online or like here. What to do?
Yeah, uh, I'm really sorry about that, but the movie was removed in all theaters around uh, Australia because uh, unfortunately in the movie there is um kind of a scene regarding with Illuminati or something controversial about Illuminati. So unfortunately, the movie had removed around all theaters.
So it's you don't have any shows.
So no, we don't have.
But what about the tickets we booked?
Uh, if you want, we can help you um, give you back the, the money if you want. Or maybe if you want, we can choose some, some, some other movie.
So what controversy?
Yeah, it was a controversy about the Illuminati.
ਯਾਰ ਕਹੀ ਜਾਂਦੇ ਪਤਾ ਨਹੀਂ ਕੋਈ controversy.
Entertainment ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।